ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੇਰਾ ਨਾਮ ਜਸਕਰਨ ਸਿੰਘ ਗਹਿਰੀ ਬੁੱਟਰ, ਸੂਬਾ ਪ੍ਰਧਾਨ ਨਹਿਰੀ ਪਟਵਾਰ ਯੂਨੀਅਨ punjab.
ਸਰ, ਜਿਹੜਾ ਅੱਜ ਦੀ ਰੋਸ ਰੈਲੀ, ਇਸ ਦਾ ਕੀ ਕਾਰਨ ਹੈਗਾ?
ਦੇਖੋ ਜੀ, ਜਿਹੜੀ ਅੱਜ ਦੀ ਰੋਸ ਰੈਲੀ ਜਲੰਧਰ ਦੇ ਵਿੱਚ, ਅਸੀਂ ਸਰਕਾਰ ਨੂੰ ਘੱਟੋ ਘੱਟ ਡੇਢ ਸੌ ਮੰਗ ਪੱਤਰ ਦੇ ਦੇਣ ਦੇ ਚੁੱਕੇ ਹਾਂ ਔਰ ਜਿਹੜਾ ਜਲ ਸਰੋਤ ਵਿਭਾਗ ਦਾ ਕ੍ਰਿਸ਼ਨ ਕੁਮਾਰ ਆ ਪ੍ਰਮੁੱਖ ਸਕੱਤਰ, ਉਹ ਬਿਲਕੁਲ ਨਹੀਂ ਗੱਲ ਸੁਣ ਰਿਹਾ, ਸਾਡੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ। ਅਸੀਂ ਤਕਰੀਬਨ ਦੋ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਹਾਂ। ਮੁੱਖ ਮੰਤਰੀ punjab ਨੂੰ ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਸਾਡਾ ਧਰਨੇ ਲਾਉਣ ਦਾ, ਸਾਡਾ ਰੋਸ ਰੈਲੀਆਂ ਕਰਨ ਦਾ ਕੋਈ ਸ਼ੌਂਕ ਨਹੀਂ ਹੈਗਾ, ਪਰ ਮੁੱਖ ਮੰਤਰੀ punjab ਡੇਢ ਸੌ ਦੇ ਡੇਢ ਸੌ ਮੰਗ ਪੱਤਰ ਜਾਣ ਦੇ ਇਲਾਵਾ ਵੀ ਗੱਲ ਨਹੀਂ ਸੁਣਨ ਨੂੰ ਤਿਆਰ ਨਹੀਂ। ਉਸ ਕਰਕੇ ਅਸੀਂ ਅੱਜ ਜਲੰਧਰ ਬੈਠ ਦੇ ਵਿੱਚ ਰੈਲੀ ਕਰਨ ਆਏ ਹਾਂ। ਜੇਕਰ ਅੱਜ ਵੀ ਸਾਡੀ ਕੋਈ ਸੁਣਵਾਈ ਨਾ ਹੋਈ, ਫਿਰ ਅੱਗੇ ਵੀ ਅਗਲੇ ਜਿਮਨੀ ਚੋਣਾਂ ਹੋਣਗੀਆਂ, ਭਾਵੇਂ ਉਹ ਬਰਨਾਲੇ ਦੀ ਜਿਮਨੀ ਚੋਣ ਹੋਵੇ, ਭਾਵੇਂ ਕਿਤੇ ਵੀ ਹੋਵੇ, ਅਸੀਂ ਸਰਕਾਰ ਨੂੰ ਘੇਰਾਂਗੇ, ਕਿਉਂਕਿ ਪ੍ਰਮੁੱਖ ਸਕੱਤਰ ਨਹਿਰੀ ਮਹਿਕਮੇ ਨੇ ਮੁਲਾਜ਼ਮਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ। ਮੈਂ ਤਾਂ ਇਹ ਵੀ ਕਹਾਂਗਾ ਕਿ ਪੀਜੀਆਈ ਦੇ ਵਿੱਚ ਇੱਕ ਬੋਰਡ ਬਣਨਾ ਚਾਹੀਦਾ ਤੇ ਉਹਦੀ ਮੈਡੀਕਲ ਜਾਂਚ ਕਰਾਉਣੀ ਚਾਹੀਦੀ ਹੈ ਕ੍ਰਿਸ਼ਨ ਕੁਮਾਰ ਜੀ, ਕਿਉਂਕਿ ਜੇਕਰ ਜਾਂਚ ਨਾ ਕਰਾਈ ਸਰਕਾਰ ਨੇ ਤਾਂ ਸਾਡੇ ਜਿਹੜੇ ਮੁਲਾਜ਼ਮ ਬਹੁਤ ਜਲਦੀ ਜਿਹੜੇ ਮੈਡੀਕਲ ਉਹਦੇ ਵਿੱਚ ਚਲੇ ਜਾਣਗੇ, ਕਿਉਂਕਿ ਮਤਲਬ ਇਹ ਮਾਨਸਿਕ ਤੌਰ ਤੇ ਮੁਲਾਜ਼ਮਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ। ਭਗਵੰਤ ਮਾਨ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਔਰ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਭਗਵੰਤ ਮਾਨ ਕਿ ਮੈਂ ਜਲੰਧਰ ਦੇ ਵਿੱਚ ਕਿਰਾਏ ਤੇ ਲੈ ਕੇ ਕੋਠੀਆਂ ਆਪਣੀ ਆਵਾਜ਼ ਮਾਝੇ ਤੇ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਸੁਣਾਵਾਂਗੇ ਔਰ ਉਹਨਾਂ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ। ਉਹ ਅਸੀਂ ਕਹਿ ਰਹੇ ਹਾਂ ਭਗਵੰਤ ਮਾਨ ਸਾਹਿਬ, ਤੁਹਾਡੇ ਮਹਿਲਾਂ ਦੇ ਦਰਵਾਜ਼ੇ ਨਹਿਰੀ ਪਟਵਾਰ ਯੂਨੀਅਨ ਵਾਸਤੇ ਕਿੱਧਰ ਗਏ? ਅਸੀਂ ਤੁਹਾਨੂੰ ਡੇਢ ਡੇਢ ਸੌ ਮੰਗ ਪੱਤਰ ਦੇ ਦਾ, ਸਾਡੀ ਤਾਂ ਸੁਣ ਲਓ, ਅਸੀਂ punjab ਦੇ ਵਾਸੀ ਹਾਂ।
ਤੁਹਾਡੀ ਮੁੱਖ ਮੰਗ ਕੀ ਹੈ ਜਿਸ ਕਰਕੇ ਤੁਸੀਂ ਇਹ ਅੱਜ ਧਰਨਾ ਲਾ ਰਹੇ ਹੈਗੇ ਤੁਸੀਂ?
ਸਾਡੀ ਮੁੱਖ ਮੰਗ ਇਹ ਹੈ ਜੀ ਕਿ ਜਿਹੜਾ ਕ੍ਰਿਸ਼ਨ ਕੁਮਾਰ ਆ ਜਲ ਸਰੋਤ ਵਿਭਾਗ ਦਾ ਪ੍ਰਮੁੱਖ ਸਕੱਤਰ, ਇਹਨੂੰ punjab ਦੇ ਵਿੱਚੋਂ ਦਫਾ ਕਰੋ ਔਰ ਕੋਈ ਕਾਬਲ ਅਫਸਰ ਲਾਓ, ਕਿਉਂਕਿ ਇਹ ਬੰਦੇ ਨੂੰ ਬਿਲਕੁਲ ਨੌਲੇਜ ਨਹੀਂ ਹੈਗੀ ਰੈਵਨਿਊ ਬਾਰੇ। ਉਸ ਕਰਕੇ ਅਸੀਂ ਅੱਜ ਪਹੁੰਚੇ ਆਂਗੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੇਰਾ ਨਾਮ ਜਸਕਰਨ ਸਿੰਘ ਗਹਿਰੀ ਬੁੱਟਰ, ਸੂਬਾ ਪ੍ਰਧਾਨ ਨਹਿਰੀ ਪਟਵਾਰ ਯੂਨੀਅਨ punjab.
ਸਰ, ਜਿਹੜਾ ਅੱਜ ਦੀ ਰੋਸ ਰੈਲੀ, ਇਸ ਦਾ ਕੀ ਕਾਰਨ ਹੈਗਾ?
ਦੇਖੋ ਜੀ, ਜਿਹੜੀ ਅੱਜ ਦੀ ਰੋਸ ਰੈਲੀ ਜਲੰਧਰ ਦੇ ਵਿੱਚ, ਅਸੀਂ ਸਰਕਾਰ ਨੂੰ ਘੱਟੋ ਘੱਟ ਡੇਢ ਸੌ ਮੰਗ ਪੱਤਰ ਦੇ ਦੇਣ ਦੇ ਚੁੱਕੇ ਹਾਂ ਔਰ ਜਿਹੜਾ ਜਲ ਸਰੋਤ ਵਿਭਾਗ ਦਾ ਕ੍ਰਿਸ਼ਨ ਕੁਮਾਰ ਆ ਪ੍ਰਮੁੱਖ ਸਕੱਤਰ, ਉਹ ਬਿਲਕੁਲ ਨਹੀਂ ਗੱਲ ਸੁਣ ਰਿਹਾ, ਸਾਡੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ। ਅਸੀਂ ਤਕਰੀਬਨ ਦੋ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਹਾਂ। ਮੁੱਖ ਮੰਤਰੀ punjab ਨੂੰ ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਸਾਡਾ ਧਰਨੇ ਲਾਉਣ ਦਾ, ਸਾਡਾ ਰੋਸ ਰੈਲੀਆਂ ਕਰਨ ਦਾ ਕੋਈ ਸ਼ੌਂਕ ਨਹੀਂ ਹੈਗਾ, ਪਰ ਮੁੱਖ ਮੰਤਰੀ punjab ਡੇਢ ਸੌ ਦੇ ਡੇਢ ਸੌ ਮੰਗ ਪੱਤਰ ਜਾਣ ਦੇ ਇਲਾਵਾ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਉਸ ਕਰਕੇ ਅਸੀਂ ਅੱਜ ਜਲੰਧਰ ਬੈਠ ਦੇ ਵਿੱਚ ਰੈਲੀ ਕਰਨ ਆਏ ਹਾਂ। ਜੇਕਰ ਅੱਜ ਵੀ ਸਾਡੀ ਕੋਈ ਸੁਣਵਾਈ ਨਾ ਹੋਈ, ਫਿਰ ਅੱਗੇ ਵੀ ਅਗਲੇ ਜਿਮਨੀ ਚੋਣਾਂ ਹੋਣਗੀਆਂ, ਭਾਵੇਂ ਉਹ ਬਰਨਾਲੇ ਦੀ ਜਿਮਨੀ ਚੋਣ ਹੋਵੇ, ਭਾਵੇਂ ਕਿਤੇ ਵੀ ਹੋਵੇ, ਅਸੀਂ ਸਰਕਾਰ ਨੂੰ ਘੇਰਾਂਗੇ, ਕਿਉਂਕਿ ਪ੍ਰਮੁੱਖ ਸਕੱਤਰ ਨਹਿਰੀ ਮਹਿਕਮੇ ਨੇ ਮੁਲਾਜ਼ਮਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ। ਮੈਂ ਤਾਂ ਇਹ ਵੀ ਕਹਾਂਗਾ ਕਿ ਪੀਜੀਆਈ ਦੇ ਵਿੱਚ ਇੱਕ ਬੋਰਡ ਬਣਨਾ ਚਾਹੀਦਾ ਤੇ ਉਹਦੀ ਮੈਡੀਕਲ ਜਾਂਚ ਕਰਾਉਣੀ ਚਾਹੀਦੀ ਹੈ ਕ੍ਰਿ- ਕ੍ਰਿਸ਼ਨ ਕੁਮਾਰ ਜੀ, ਕਿਉਂਕਿ ਜੇਕਰ ਜਾਂਚ ਨਾ ਕਰਾਈ ਸਰਕਾਰ ਨੇ ਤਾਂ ਸਾਡੇ ਜਿਹੜੇ ਮੁਲਾਜ਼ਮ ਬਹੁਤ ਜਲਦੀ ਜਿਹੜੇ ਮੈਡੀਕਲ ਉਹਦੇ ਵਿੱਚ ਚਲੇ ਜਾਣਗੇ, ਕਿਉਂਕਿ ਮਤਲਬ ਇਹ ਮਾਨਸਿਕ ਤੌਰ ਤੇ ਮੁਲਾਜ਼ਮਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ। ਭਗਵੰਤ ਮਾਨ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਔਰ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਭਗਵੰਤ ਮਾਨ ਕਿ ਮੈਂ ਜਲੰਧਰ ਦੇ ਵਿੱਚ ਕਿਰਾਏ ਤੇ ਲੈ ਕੇ ਕੋਠੀਆਂ ਅ, ਆਪਣੀ ਆਵਾਜ਼ ਮਾਝੇ ਤੇ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਸੁਣਾਵਾਂਗੇ ਔਰ ਉਹਨਾਂ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ। ਉਹ ਅਸੀਂ ਕਹਿ ਰਹੇ ਹਾਂ, ਭਗਵੰਤ ਮਾਨ ਸਾਹਿਬ, ਤੁਹਾਡੇ ਮਹਿਲਾਂ ਦੇ ਦਰਵਾਜ਼ੇ ਆਹ ਨਹਿਰੀ ਪਟਵਾਰ ਯੂਨੀਅਨ ਵਾਸਤੇ ਕਿੱਧਰ ਗਏ? ਅਸੀਂ ਤੁਹਾਨੂੰ ਡੇਢ ਡੇਢ ਸੌ ਮੰਗ ਪੱਤਰ ਦੇ ਦਾ, ਸਾਡੀ ਤਾਂ ਸੁਣ ਲਓ, ਅਸੀਂ ਪੰਜਾਬ ਦੇ ਵਾਸੀ ਹਾਂ।
ਤੁਹਾਡੀ ਮੁੱਖ ਮੰਗ ਕੀ ਹੈ ਜਿਸ ਕਰਕੇ ਤੁਸੀਂ ਇਹ ਅੱਜ ਧਰਨਾ ਲਾ ਰਹੇ ਹੈਗੇ ਤੁਸੀਂ?
ਸਾਡੀ ਮੁੱਖ ਮੰਗ ਇਹ ਹੈ ਜੀ ਕਿ ਜਿਹੜਾ ਕ੍ਰਿਸ਼ਨ ਕੁਮਾਰ ਆ ਜਲ ਸਰੋਤ ਵਿਭਾਗ ਦਾ ਪ੍ਰਮੁੱਖ ਸਕੱਤਰ, ਇਹਨੂੰ ਪੰਜਾਬ ਦੇ ਵਿੱਚੋਂ ਦਫਾ ਕਰੋ ਔਰ ਕੋਈ ਕਾਬਲ ਅਫਸਰ ਲਾਓ, ਕਿਉਂਕਿ ਇਹ ਬੰਦੇ ਨੂੰ ਬਿਲਕੁਲ ਨੌਲੇਜ ਨਹੀਂ ਹੈਗੀ ਰੈਵਨਿਊ ਬਾਰੇ। ਉਸ ਕਰਕੇ ਅਸੀਂ ਅੱਜ ਪਹੁੰਚੇ ਆਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।